ਆਹ ਵੇਖੋ ਕਿੱਦਾਂ ਅੰਬ ਦਾ ਬੂਟਾ ਵੱਢਿਆ। ਆਹ ਛੋਟਾ ਬੂਟਾ ਜਿਹੜਾ ਸੀਗਾ, ਸਿਰ ਤੋਂ ਹੀ ਵੱਢਤਾ ਸਾਰਾ। ਆਹ ਪਿੱਪਲ ਆ, 11 ਤਰੀਕ ਆ ਅੱਜ। ਆਹ ਵੇਖੋ, ਛਾਂਗਣ ਦੇ ਨਾਂ ਤੇ ਸਾਰੇ ਬੂਟੇ ਜਿਹੜੇ ਆ ਵੱਢ ਦਿੱਤੇ ਗਏ ਆ। ਵੇਖੋ, ਆਹ ਸਿਰ ਤੋਂ ਇਹਨਾਂ ਬੂਟਿਆਂ ਨੂੰ ਜਿਹੜਾ ਵਾ ਵੱਢ ਦਿੱਤਾ ਗਿਆ ਔਰ ਆਖਿਆ ਜਾਂਦਾ ਕਿ ਅਸੀਂ ਛਾਂਗ ਰਹੇ ਹਾਂ ਇਹਨਾਂ ਨੂੰ। ਇਹ ਅੰਮ੍ਰਿਤਸਰ ਦੀ ਨਹਿਰ, ਤਾਰਾਂ ਵਾਲਾ ਪੁਲ। ਆ ਵੇਖੋ, ਇਹ ਤਾਜ਼ੇ ਤਾਜ਼ੇ ਸਾਰੇ ਬੂਟੇ ਜਿਹੜੇ ਆ ਵੱਢੇ ਆ। ਔਰ ਆਹ ਰੁੱਖਾਂ ਦੀਆਂ ਜੜ੍ਹਾਂ ਪੁੱਟ ਕੇ ਉੱਤੇ ਮਿੱਟੀ ਪਾਤੀ ਆ ਕਿ ਪ੍ਰਸ਼ਾਸਨ ਦੇ ਅਧਿਕਾਰੀ ਕੱਲ੍ਹ ਨੂੰ ਜੇਕਰ ਚੈੱਕ ਕਰਨ ਆਉਣ ਤੇ ਪਤਾ ਨਾ ਲੱਗੇ। ਤੇ ਆਹ ਪਰਲੇ ਬੰਨੇ ਰੁੱਖ ਜਿਹੜੇ ਲੱਗੇ ਸੀ, ਉਸ ਦਾ ਵੀ ਮੈਂ ਸਬੂਤ ਦੇ ਦੂੰਗਾ। ਸਾਰੇ ਰੁੱਖ ਜਿਹੜੇ ਆ ਨਾ ਵੱਢ ਤੇ, ਇੱਥੇ ਤੇ ਕਲੀਨ ਹੀ ਕਰਤੇ ਨਾ, ਪਰਲੇ ਬੰਨੇ ਛੱਡਿਆ ਕੱਖ ਨਹੀਂ, ਜੜ੍ਹਾਂ ਤੋਂ ਹੀ ਪੁੱਟਤੇ। ਉਸ ਦਾ ਸਬੂਤ ਵੀ ਸਾਡੇ ਕੋਲ ਹੈ ਕਿ ਅਸੀਂ ਦਵਾਂਗੇ।